ਜਲੰਧਰ ਚੰਡੀਗੜ੍ਹ ਹਾਈਵੇ ਤੇ ਵਾਪਰਿਆ ਇੱਕ ਭਿਆਨਕ ਹਾਦਸਾ। ਇੱਕ ਇੱਕ ਕਰਕੇ ਤਿੰਨ ਗੱਡੀਆਂ ਦੀ ਹੋਈ ਆਪਸ ਦੇ ਵਿੱਚ ਟੱਕਰ। ਖਬਰ ਜਿਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਲੰਧਰ ਚੰਡੀਗੜ੍ਹ ਹਾਈਵੇ ਤੇ ਵਾਪਰੀ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਸੜਕ ਹਾਦਸਾ ਹੋਇਆ, ਜਿਸ ਦੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ। ਅਸਲ ਦੇ ਵਿੱਚ CCTV footage 'ਚ ਜੋ ਕੁਝ ਵੇਖਣ ਨੂੰ ਮਿਲਿਆ ਹੈ ਕਿ ਪਹਿਲਾਂ ਤਾਂ ਇੱਕ ਚਿੱਟੇ ਰੰਗ ਦੀ ਗੱਡੀ ਹਾਈਵੇ ਤੇ ਆ ਰਹੀ ਸੀ ਤੇ ਅਚਾਨਕ ਉਹ ਗੱਡੀ ਜਿਹੜੀ ਹੈ ਉਹ ਹਾਈਵੇ ਤੋਂ ਦੂਸਰੀ ਸਾਈਡ ਨੂੰ ਪਲਟ ਗਈ ਤੇ ਉਸ ਤੋਂ ਬਾਅਦ ਰਾਹਗੀਰ ਉਸ ਗੱਡੀ ਨੂੰ ਵੇਖ ਕੇ ਰੁਕ ਗਏ ਨੇ। ਉਹਨਾਂ ਦੇ ਵੱਲੋਂ ਗੱਡੀ ਜੋ ਮਹਿਲਾ ਚਲਾ ਰਹੀ ਸੀ ਉਸ ਨੂੰ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ ਤੇ ਇਸ ਦੇ ਵਿਚਕਾਰ ਦੂਸਰੇ ਪਾਸੇ ਇੱਕ ਹੋਰ ਇਨੋਵਾ ਗੱਡੀ ਹਾਈਵੇ ਦੇ ਉੱਤੇ ਆ ਰਹੀ ਸੀ ਤੇ ਉਸ ਗੱਡੀ ਦੇ ਚਾਲਕ ਦੇ ਵੱਲੋਂ ਆਪਣੀ ਗੱਡੀ ਨੂੰ ਸਾਈਡ ਤੇ ਲਗਾਇਆ ਗਿਆ ਤੇ ਉਹ ਮਹਿਲਾ ਦੀ ਮਦਦ ਕਰਨ ਦੇ ਲਈ ਚਲਾ ਗਿਆ ਤੇ ਪਿੱਛੋਂ ਦੀ ਇੱਕ ਹੋਰ ਚਿੱਟੇ ਰੰਗ ਦੀ ਗੱਡੀ ਆ ਰਹੀ ਸੀ। ਕਾਫੀ ਤੇਜ਼ ਰਫ਼ਤਾਰ ਹੋਣ ਦੇ ਕਾਰਨ ਮੌਕੇ ਤੇ ਬ੍ਰੇਕ ਨਾ ਲੱਗੀ ਤੇ ਉਹ ਗੱਡੀ ਸਾਈਡ ਤੇ ਖੜੀ ਇਨੋਵਾ ਗੱਡੀ ਦੇ ਵਿੱਚ ਜਾ ਕੇ ਟਕਰਾਈ ਤੇ ਇਸ ਹਾਦਸੇ ਦੇ ਵਿੱਚ ਇੱਕ ਹੋਰ ਗੱਡੀ ਜਿਹੜੀ ਹੈ ਉਸ ਦੇ ਨਾਲ ਟੱਕਰ ਹੋ ਗਈ। ਇੱਕ ਇੱਕ ਕਰਕੇ ਤਿੰਨ ਗੱਡੀਆਂ ਇਹ ਆਪਸ ਦੇ ਵਿੱਚ ਟਕਰਾਈਆਂ ਨੇ। ਇੱਕ ਹੀ ਸਮੇਂ ਤੇ ਹਾਈਵੇ ਤੇ ਦੋ ਸੜਕ ਹਾਦਸੇ ਵਾਪਰੇ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਾਨੀ ਨੁਕਸਾਨ ਕੋਈ ਵੀ ਇਸ ਹਾਦਸੇ ਦੇ ਵਿੱਚ ਨਹੀਂ ਹੋਇਆ, ਪਰ ਜਦ ਗੱਡੀ ਚਲਾ ਰਹੀ ਮਹਿਲਾ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਆਪਣੇ ਰਾਹ ਨੂੰ ਆ ਰਹੇ ਸੀ, ਪਰ ਸਾਈਡ ਤੇ ਇੱਕ ਮੋਟਰਸਾਈਕਲ ਤੇ ਨੌਜਵਾਨ ਖੜਾ ਸੀ ਤੇ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬ੍ਰੇਕ ਇਸ ਮਹਿਲਾ ਦੇ ਵੱਲੋਂ ਲਗਾਈ ਗਈ, ਪਰ ਉਹ ਬ੍ਰੇਕ ਲਗਾਉਂਦੇ ਸਾਰ ਹੀ ਗੱਡੀ ਜਿਹੜੀ ਆ ਉਹ ਪਲਟ ਗਈ ਤੇ ਸੜਕ ਦੀ ਦੂਸਰੀ ਸਾਈਡ ਤੇ ਆ ਕੇ ਗਿਰ ਗਈ ਤੇ ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਬੜੀ ਮੁਸ਼ਕਲ ਦੇ ਨਾਲ ਗੱਡੀ ਚੋਂ ਬਾਹਰ ਕੱਢਿਆ ਗਿਆ ਤੇ ਜਿਹੜੇ ਰਾਹਗੀਰ ਆਪਣੀ ਗੱਡੀ ਰੋਕ ਕੇ ਇਸ ਮਹਿਲਾ ਦੀ ਮਦਦ ਕਰਨ ਆਏ ਸੀ, ਉਹਨਾਂ ਦੀ ਗੱਡੀ ਦੇ ਨਾਲ ਵੀ ਹਾਦਸਾ ਵਾਪਰਿਆ ਕਿ ਪਿੱਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਨੇ ਦੋ ਗੱਡੀਆਂ ਨੂੰ ਟੱਕਰ ਮਾਰੀ ਤੇ ਤਿੰਨ ਗੱਡੀਆਂ ਦੀ ਇਹ ਆਪਸੀ ਟੱਕਰ ਹੋਈ ਹੈ। ਤੇ ਇਹ ਜਿਹੜਾ ਹਾਦਸਾ ਜਲੰਧਰ ਤੇ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਵਾਪਰਿਆ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਵਾਕਿਆ ਹੋਇਆ ਜੀ ਇੱਥੇ?
ਇੱਥੇ ਨਾ ਅਸੀਂ ਮਲਪੁਰ ਜੱਬੋਵਾਲ ਤੋਂ ਗਸ਼ਤ ਕਰਦੇ ਆ ਰਹੇ ਸੀਗੇ। ਆ ਕੇ ਮਲਪੁਰ ਅੜਕਾਂ ਤੇ ਦੇਖਿਆ ਵੀ ਗੱਡੀਆਂ ਦਾ Accident ਹੋਇਆ ਸੀਗਾ ਜੀ। ਇੱਕ ਗੱਡੀ ਡਰਾਈਵਰ ਉੱਤੇ ਚੜ੍ਹ ਗਈ ਸੀਗੀ, ਡਿਵਾਈਡਰ ਦੇ ਉੱਪਰ ਚੜ੍ਹ ਕੇ ਨਾ ਲੜਕੀ ਹੋਈ ਸੀ। ਉਹਦੇ ਵਿੱਚ ਇੱਕ ਲੇਡੀ ਚਲਾ ਰਹੀ ਸੀਗੀ, ਉਹਦੇ ਕੋਈ ਸੱਟ ਚੋਟ ਨਹੀਂ ਲੱਗੀ। ਇਹਨਾਂ ਨੂੰ ਦੇਖਦੇ ਦੇਖਦੇ ਇੱਕ ਨੋਵਾ ਗੱਡੀ ਖੜ੍ਹੀ ਸੀਗੀ, ਉਹਦੇ ਵਿੱਚ ਪਿੱਛੋਂ ਆਉਂਦੀਆਂ ਦੋ ਗੱਡੀਆਂ ਲੱਗੀਆਂ। ਇਹਨਾਂ ਤਿੰਨਾਂ ਦਾ ਆਪਸੀ Accident ਹੋ ਗਿਆ। ਹੋਰ ਕਿਸੇ ਬੰਦੇ ਤੇ ਕੋਈ ਸੱਟ ਚੋਟ ਚਾਹੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਬਾਕੀ ਇਹਦੇ ਬਾਰੇ ਕਾਰਵਾਈ ਚੱਲ ਰਹੀ ਹੈ।
ਨੋਵਾ ਗੱਡੀ ਵਾਲਾ ਬਚਾਉਣ ਵਾਸਤੇ ਆਇਆ ਸੀ ਨਾ ਜੀ?
ਨੋਵਾ ਗੱਡੀ ਵਾਲਾ ਉੱਥੇ ਖੜ੍ਹਾ ਹੈ ਸਾਈਡ ਤੇ ਦੇਖਣ ਲਈ, ਉਹ ਖਲੋਤਾ ਸੀਗਾ ਉੱਥੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.